ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈ ਜੀ ਮੇਰਾ ਜਨਮ ਦਿਨ। ਅਸੀਂ ਬਹੁਤ ਘੱਟ ਵਲੋਗ ਕਰ ਰਹੇ ਹਾਂ ਤੇ ਕੋਈ ਨਹੀਂ, ਅਸੀਂ ਦੇਖਦੇ ਹਾਂ ਇਨ ਫਿਊਚਰ ਵਧੀਆ ਦੁਬਾਰਾ ਤੋਂ ਵਲੋਗ ਦੁਬਾਰਾ ਸ਼ੁਰੂ ਕਰਾਂਗੇ ਤੇ ਘੁੰਮਣ ਫਿਰਨ ਦਾ ਵੀ ਸਾਡਾ ਹੈਗਾ ਪ੍ਰੋਗਰਾਮ ਤੇ ਤੁਹਾਨੂੰ ਨਾਲ ਘੁਮਾਵਾਂਗੇ। ਤੇ ਅੱਜ ਹੈ ਜੀ ਮੇਰਾ ਜਨਮ ਦਿਨ, ਮੈਂ ਹੈ ਜੀ ਬਰਥਡੇ ਬਾਏ ਤੇ ਮੈਨੂੰ ਕਰੋ ਜੀ ਵਿਸ਼ ਸਾਰੇ ਜਣੇ। ਤੇ ਅੱਜ ਤੁਹਾਨੂੰ ਮਿਲਾਉਣਾ ਕੁਤਰੋ ਨਾਲ। ਕੁਤਰੋ।
ਹੈਲੋ ਗਾਇਸ, ਦੋਸਤੋ।
ਤਾਂ ਸੱਸ ਸਹੁਰਾ ਆਏ, ਅੱਜ ਤਾਂ ਲੱਗੀ ਕੰਮ ਤੇ ਕੰਮ।
ਤੇ ਅੱਗੇ ਕੰਮ ਕੌਣ ਕਰਦਾ ਹੈ?
ਅੱਗੇ ਕਰਦੀ ਹੈ ਕੁਤਰੋ।
ਪਹਿਲੀ ਗੱਲ ਤਾਂ ਸੱਸ ਸਹੁਰਾ ਨਹੀਂ, ਮੇਰੇ ਮੰਮੀ ਡੈਡੀ ਹੈ। ਮੈਂ ਸੱਸ ਸਹੁਰਾ ਨਹੀਂ ਮੰਨਦੀ, ਸਮਝ ਆਈ?
ਅੱਛਾ।
ਹਾਂ, ਦੁਬਾਰਾ ਨਹੀਂ ਕਹਿਣਾ ਸੱਸ ਸਹੁਰਾ।
ਸੱਸ ਸਹੁਰਾ ਵੀ ਹੈ ਤੇ ਉਹ ਆਪਣਾ ਮੰਮੀ ਡੈਡੀ ਵੀ ਹੈ ਤੇ ਤੁਸੀਂ ਕਿਸੇ ਨੇ ਸੱਸ ਸਹੁਰਾ ਨਹੀਂ ਕਹਿਣਾ, ਠੀਕ ਹੈ ਨਾ?
ਨਾ ਉਹ ਮੈਨੂੰ ਮੰਨਣ, ਨਾ ਮੈਂ ਮੰਨਾਂ।
ਕੀ?
ਨੂੰ।
ਅੱਛਾ।
ਹਾਂ, ਹੋਰ ਕੀ?
ਮੈਂ ਮੈਂ ਕਿਤੇ
ਇਨਸਾਨ ਨਹੀਂ ਮੰਨਦੇ।
ਤੇ ਇੱਧਰ ਸਾਡੀ ਕਿਚਨ ਵੀ ਦੇਖ ਲਓ ਜੀ। ਵੈਸੇ ਇਹਦਾ ਟੂਰ ਅਸੀਂ ਅਲੱਗ ਤੋਂ ਕਰਾਂਗੇ ਸੋਚਿਆ ਸੀ। ਦੇਖ ਲਓ ਬਈ, ਉੱਪਰ ਉੱਪਰ ਤੱਕ ਇਹਨੇ ਭਰ ਛੱਡਿਆ ਸਾਰਾ। ਤੇ ਇੱਧਰ ਥੋੜਾ ਜਿਹਾ ਕੰਮ ਨਾ ਹੋਚ ਪੋਚ ਹੋ ਰੱਖਿਆ। ਤੇ ਆ ਇਹਦਾ ਚੁੱਲ੍ਹਾ ਹੈ, ਚੁੱਲ੍ਹਾ। ਤੇ ਭਾਂਡੇ ਭੁੰਡੇ ਸਾਰੇ ਖਿਲਾਰ ਖਿਲਾਰ- ਖਿਲਾਰੀ ਬੈਠੀ ਹੈ। ਫੇਰ ਕਦੇ ਤੁਹਾਨੂੰ ਦਿਖਾਵਾਂਗੇ ਸਾਫ ਸਫਾਈ ਕਰਕੇ। ਤੇ ਬਾਕੀ ਹੁਣ ਕੱਟਦੇ ਹਾਂ ਆਪਾਂ ਕੇਕ, ਹਨਾ? ਕੇਕ ਛੋਟਾ ਲਿਆ ਸੀ ਦੁਪਹਿਰੇ ਹੀ, ਤੇ ਮੈਂ ਕੰਮ ਤੇ ਸੀ ਉਦੋਂ, ਫਿਰ ਮੰਮੀ ਹੁਣੇ ਆ ਗਏ, ਫਿਰ ਹੁਣ ਆਏ ਆ ਤੇ ਹੁਣ ਇਹ ਤੋਂ ਬਾਅਦ ਕੇਕ ਕੱਟਾਂਗੇ ਤੇ ਦਿਖਾਉਂਦੇ ਆ ਤੁਹਾਨੂੰ ਵੀ ਅੱਜ ਬਰਥ ਬਰਥਡੇ।
ਹੁਣ ਧੋਂਦੀ ਪਈਆਂ ਲੈ।
ਉਹ ਮੇਰੇ ਪੁੱਤ ਦਾ ਝ- ਝੂਲਾ ਲੱਗਿਆ ਹੋਇਆ। ਤੇ ਆਹ ਦੇਖੋ ਦਾਦੀ ਬਾਹਰ, ਇਹਨੇ ਆਉਂਦੇ ਦਾਦੀ ਨੂੰ ਬੁਲਾ ਰੱਖਿਆ ਬਾਹਰ। ਦਾਦੀ ਕਿੱਥੇ ਹੈ? ਦਾਦੀ ਆਈ ਸੀ? ਡੋਗੀ ਆਈ ਹੈ ਇਹ। ਬਸ ਡੁੱਗੀ ਦੇਖ, ਡੋਗੀ ਡੁੱਗੀ ਕਹਿੰਦੀ ਹੈ, ਡੌਗ ਨੂੰ ਡੁੱਗੀ ਕਹਿੰਦੀ ਹੈ। ਛੋਟੀ ਹੈ, ਕਹਿਣਾ ਨਹੀਂ ਆਉਂਦਾ ਹਾਲੇ ਇਹਨੂੰ। ਉਹ ਦੇਖੋ ਇਧਰ ਡੈਡੀ ਆਪਣੇ ਲਾ ਕੇ ਸਪੀਕਰ ਤੇ ਆ ਦੇਖੋ ਇੰਜੋਏ ਕਰਨ ਲੱਗੇ ਹੋਏ ਆ। ਉਹ ਦੇਖੋ ਲਾਇਆ ਉੱਪਰ। ਸੋਚ ਰਹੇ ਹੋ ਕੀ ਬਣ ਰਿਹਾ? ਮੈਂ ਨਹੀਂ ਦੱਸਦਾ, ਚਾਵਲ ਬਣ ਰਿਹਾ ਯਾਰ। ਇਹਨੂੰ ਦੇਖ ਲਓ ਤੁਸੀਂ ਕੀ ਕਰੀ ਜਾਂਦੀ ਹੈ, ਕੀ ਕਰੀ ਜਾਂਦਾ ਓਏ। ਆਹ ਦੇਖੋ ਲੱਗ ਹੋ ਕੇ ਬੈਠੀ ਹੈ। ਇਹ ਵੱਡਾ ਹੋਏਗਾ ਨਾ, ਤੈਨੂੰ ਦਿਖਾਊਂ ਮੈਂ ਕੀ ਕਾਰੇ ਕਰਦਾ ਸੀ ਤੂੰ। ਇਧਰ ਦਾਦੂ ਨਾਲ ਲੱਗੀ ਹੈ ਗੱਲਾਂ ਮਾਰਨ। ਦੇਖੋ ਨਿੱਕਾ ਜਿਹਾ ਕਾ ਕਰਦੇ ਪਏ ਹੋ ਜੀਜੀ? ਆ ਦੇਖੋ ਕੀ ਕਰੀ ਬੈਠੀ ਹੈ, ਅਮਰੂਦ ਰੱਖੀ ਬੈਠੀ ਹੈ, ਖੀਰਾ ਰੱਖੀ ਬੈਠੀ ਹੈ ਤੇ ਆ ਚਾਵਲ ਹੈ। ਕਿਆ ਖਾਂਦਾ ਜੀ? ਜੀਜੀ ਕਹਿੰਦਾ ਸੀ ਪੁੱਤ ਐਵੇਂ ਖਾਈਦੀ ਹੁੰਦੀ ਹੈ, ਐਵੇਂ ਖਾਈ। ਕਾਕਾ ਦੇਖਣਾ ਜੀ। ਇਹ ਕਹਿੰਦੀ ਹੈ ਮੈਨੂੰ ਨਾਲ ਫੋਨ ਦਿਓ ਤੇ ਮੈਂ ਨਾਲ ਕਾਕਾ ਦੇਖੂੰਗੀ, ਨਾਲ ਖਾਊਂਗੀ। ਲਓ ਜੀ, ਕਰੋ ਕੇਕ ਦੇ ਦਰਸ਼ਨ। ਤੇ ਆ ਪਏ ਆ ਪਟਾਕੇ ਪਟੂਕੇ ਜੇ, ਮੋਮਬੱਤੀ ਵਗੈਰਾ। ਇਹਦੇ ਨਾਲ ਹਾਂਜੀ ਹਾਂਜੀ, ਕਿਹਦਾ ਜਨਮ ਦਿਨ ਸੀਗਾ? ਜੀਜੀ ਜੀ, ਜੀਜੀ ਆਏਗਾ ਪੁੱਤ ਦਾ ਮੁੰਡੇ ਨੇ। ਓਏ ਓਏ ਓਏ, ਆ ਜਾਓ।
To you.
Birthday to you, happy birthday ਕਰੋ।
ਜੀਜੂ ਗਾਓ ਗਾਣਾ ਗਾਓ
ਹੈਪੀ
To you.
ਰਾਤ ਵਾਲਾ।
Happy birthday.
ਉਹ ਵੇਖਦੀ, ਉਹ ਤਾਲੀ ਵੇਖਦੀ। ਓ ਮੰਮਾ, ਮੰਮਾ ਨਾ ਮੰਮਾ ਹੋ ਗਈ।
ਚਲੋ
ਚਲੋ ਵੀ
ਮੰਮਾ ਹੋ ਗਈ।
ਚਲੋ,
ਕਿਆ ਬਾਨੇ,
ਕੈਮਰਾਮੈਨ ਸਿੰਮੀ,
ਹੱਥ 'ਚ ਪਾ
ਆਜੋ ਆਜੋ ਆਜੋ,
ਕੈਮਰਾਮੈਨ ਦੇਖ ਲਾ।
ਇੱਧਰ ਇੱਧਰ
ਫੋਨ 'ਚ ਤਾਂ ਨਹੀਂ ਹੈਗਾ ਸੀ ਕਿਤੇ, ਪੌਣਾ ਤਾਂ ਨਹੀਂ, ਫੋਨ 'ਚ ਨਹੀਂ ਹੈਗੀ ਟਾਈਮ 'ਚ।
ਐਚ ਐਚ ਪਾਣਾ।
ਨਹੀਂ, ਅੱਠ ਵਜੇ।
ਅੱਠ ਇੱਕ ਬਣ ਗਿਆ।
One,
ਕਰੋ ਕਲੈਪਿੰਗ, ਮੇਰਾ ਹੱਥ ਨਹੀਂ ਵਿਹਲਾ।
two.
Happy birthday
Happy birthday,
Day to you, happy birthday to you.
happy birthday
happy
ਦੀਦੀ,
to ਚਲ ਕੂ
birthday dear Niku.
ਦੀਦੀ ਖਾਓ।
ਹੈਪੀ ਬਰਥਡੇ। ਇੱਧਰ ਇੱਧਰ ਆ ਗਿਆ।
ਚਲ ਜੀਜੀ ਖਾਓ ਸੋਨੇ,
ਉਹ ਕਰਨਾ ਕਹਿੰਦੀ ਹੋਰ ਕੱਟਣਾ। ਦੀਦੀ ਖਾ ਲਓ।
ਖਾ ਖਾ ਲਾ ਪੁੱਤ, ਖਾ ਲਾ,
ਜੀਜੂ ਨੂੰ ਖਵਾਓ ਇੱਧਰ।
ਪਾਪਾ ਦੇ ਮੂੰਹ ਨੂੰ ਲਾ ਪੁੱਤ।
ਮਿੱਠਾ ਹੈ।
ਜੀ ਜੀ ਜੀ,
ਓਏ ਫੁੱਫੂ ਕੀ ਬੋਲਦਾ ਪਿਆ? ਫੁੱਫੂ ਕੀ
ਚੱਲ ਲਾਓ ਤੁਸੀਂ,
ਆ ਲਓ ਜੀਜੂ, ਤੁਹਾਡੇ
ਬੋਲਦਾ ਪਿਆ ਪੁੱਤ? ਫੁੱਫੂ ਕੀ
ਇਹਨੇ ਵੀ ਲਾਣਾ।
ਲਈ।
ਬੋਲਦਾ ਪਿਆ?
ਤੁਸੀਂ ਤੁਸੀਂ ਲਾਓ ਕੇਕ।
ਚੱਲ ਆਓ ਤੁਸੀਂ ਮੂੰਹ ਨਾਲ, ਚਮਚ ਲਿਆ,
ਚਮਚ ਲਿਆ ਕੇ।
ਲਓ ਆ ਕਰੋ ਸਿੰਮੀ,
ਚਮਚ ਲਿਆ।
ਭੱਜ ਗਈ। ਆ ਕਰਾ।
Happy birthday to you.
ਲਓ ਜੀ, ਇੱਧਰ ਵੀਡੀਓ ਕਾਲ ਲਾਈ ਹੋਈ ਹੈ ਤੇ ਇੱਧਰ ਆ ਦੇਖੋ ਕੇਕ, ਤੇ ਆ ਟਿੱਡੇ ਜਿਹੇ ਨੇ, ਇਹ ਟਿੱਡੇ ਜਿਹੇ ਨੇ ਕੱਟਤਾ ਤੇ ਹੁਣ ਤਾੜੀਆਂ ਤੇ ਤਾੜੀਆਂ ਮਰੀ ਜਾਂਦਾ।
ਪੂਜਾ ਨੇ ਚੱਕਿਆ ਹੀ ਨਹੀਂ।
ਜੀ ਕੇਕ ਸਰਵ ਹੋਣ ਜਾ ਰਿਹਾ ਹੈ, ਆਜੋ ਜਿਹਨੇ ਜਿਹਨੇ ਖਾਣਾ ਹੈ, ਜਿਹਨੇ ਜਿਹਨੇ ਖਾਣਾ ਹੈ ਆਜੋ।
ਜੀ ਕੀ ਖਾਏਗਾ?
ਲੈ ਵੀ ਇਹਨੇ ਪਹਿਲਾਂ ਟੇਬਲ ਨੂੰ ਖਵਾਤਾ।
और जीजू कैसे हो?
ਹਾਂ ਦੇਖ ਲਓ ਟਿੱਡੀ ਜੀ।
ਆ ਲਾ ਇਹ ਲਾ।
ਇੱਧਰ ਲੱਗੀ ਹੈ ਵੀਡੀਓ ਕਾਲ ਤੇ,
ਇਹਦੇ ਵਿੱਚ ਜਿਹੜੇ
ਬ੍ਰੇਕ ਹੋ
ਤੇ ਇੱਧਰ ਦੇਖੋ ਜੀ ਕੇਕ ਹੋ ਗਿਆ ਸਰ ਸਾਰਿਆਂ ਨੂੰ, ਹੁਣ ਸਾਰੇ ਕੇਕ ਖਾਣਗੇ।
ਸੀ ਨਾ ਵੈਲ
ਆਜੋ ਵੀ ਜਿਹਨੇ ਖਾਣਾ ਸਾਡੇ ਬਰਥਡੇ ਦਾ ਕੇਕ। ਲਓ ਜੀ, ਸਾਰੇ ਜਣੇ ਕੇਕ ਖਾ ਰਹੇ ਨੇ ਤੇ ਹੁਣ ਤੁਹਾਨੂੰ ਕਰਦੇ ਹਾਂ ਬਾਏ ਬਾਏ ਸਾਰਿਆਂ ਨੂੰ, ਤੇ ਮਿਲਦੇ ਹਾਂ ਫਿਰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ।
ਆਹ ਵੀਡੀਓ ਬਣਾ ਲਓ ਆਪੇ।
ਉਦੋਂ ਤੱਕ ਲਈ ਬਾਏ ਬਾਏ। ਵੀਡੀਓ ਤਾਂ ਬਣ ਗਈ ਹੁਣ।